ਹਾਂਜੀ ਦੋਸਤੋ, ਅੱਜ ਅਸੀਂ ਆਏ ਹਾਂ ਪਿੰਡ ਕਾਨਗੜ੍ਹ ਵਿਖੇ ਬਾਈ ਜੱਗਾ ਸਿੰਘ ਦਿਓਲ ਦੇ ਘਰ। ਇਹ ਮੱਝ ਸੀ, ਇਹਦੇ ਚਾਰੇ ਥਣਾਂ ਦੀ ਧਾਰ ਪੋਲੀ ਕੀਤੀ ਸੀ ਅੱਜ ਤੋਂ ਡੇਢ ਮਹੀਨਾ ਪਹਿਲਾਂ। ਬਾਈ ਜੀ ਹੁਣ ਦੱਸਣਗੇ ਵੀ ਹੁਣ ਚਾਰੇ ਥਣ ਕਿਵੇਂ ਚੱਲਦੇ ਨੇ ਮੱਝ ਦੇ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਆਪਣੀ ਜੀ ਮੱਝ ਦੇ ਧਾਰ ਬਹੁਤ ਉਹ ਕਰੜੀ ਸੀਗੀ, ਕੱਢਣ 'ਚ ਬਹੁਤ ਦਿੱਕਤ ਆਉਂਦੀ ਸੀ, ਬਹੁਤ ਟਾਈਮ ਲੱਗਦਾ ਸੀਗਾ। ਡਾਕਟਰ ਸਾਹਿਬ ਨੇ ਇਹਨਾਂ ਦੇ ਚਾਰੇ ਥਣਾਂ ਦੇ ਧਾਰ ਪੋਲੀ ਕਰੀ ਹੈ ਕਿ ਥਣ ਖੋਲੇ ਨੇਗੇ। ਹੁਣ ਮਹੀਨੇ ਤੋਂ ਉੱਪਰ ਹੋ ਗਿਆ ਜੀ, ਕੋਈ ਦਿੱਕਤ ਨਹੀਂ ਹੈਗੀ। ਥਣ ਬਿਲਕੁਲ ਸਹੀ ਚੱਲ ਰਹੇ ਨੇ ਐਂਡ ਸਹੀ ਚੱਲ ਰਹੇ ਨੇ, ਕੋਈ ਦਿੱਕਤ ਨਹੀਂ ਹੈਗੀ।
ਧੰਨਵਾਦ।
ਅਸੀਂ ਡਾਕਟਰ ਸਾਹਿਬ ਦਾ ਜੀ ਬਹੁਤ ਧੰਨਵਾਦ ਕਰਦੇ ਹਾਂਗੇ।
ਜੇ ਕਿਸੇ ਵੀ ਸਾਥੀ ਦੀ ਜਿਵੇਂ ਧਾਰ ਪੋਲੀ ਕਰਨੀ ਹੈ ਜਾਂ ਕੋਈ ਮੂੰਹ ਸੜੀ ਦਾ ਕੇਸ ਹੈ ਤਾਂ ਆਪਾਂ ਬਿਲਕੁਲ ਠੀਕ ਕਰ ਦਿੰਨੇ ਆ। ਤੇ ਬਾਈ ਦੀ ਪਹਿਲਾਂ ਵੀ ਮੱਝ ਦੀ ਪ੍ਰੋਬਲਮ ਸੀ ਚਾਰੇ ਥਣਾਂ ਦੀ, ਉਹ ਵੀ ਆਪਾਂ ਇੱਕ ਮੱਝ ਦੀ ਪਹਿਲਾਂ ਵੀ ਧਾਰ ਪੋਲੀ ਕੀਤੀ ਸੀ।
ਹਾਂਜੀ।
ਇਹ ਦੂਜੀ ਮੱਝ ਦੀ ਕੀਤੀ ਆਪਾਂ ਨੇ ਹੁਣ।
ਹਾਂਜੀ, ਉਹ ਮੱਝ ਵੀ ਆਪਣੇ ਉੱਧਰ ਖੜੀ ਹੈ ਜੀ। ਉਹ ਵੀ ਹੁਣ ਤੱਕ ਉਦੋਂ ਤਿੰਨ ਸੂਏ ਹੋ ਗਏ ਜੀ, ਹੁਣ ਤੱਕ ਕੋਈ ਦਿੱਕਤ ਨਹੀਂ ਹੈ ਜੀ, ਪੂਰੀ ਸਹੀ ਚੱਲ ਰਹੀ ਹੈ ਜੀ।